ਬੜਾ ਸ਼ਾਂਤੀਪੂਰਵਕ ਤੇ ਬੜੇ ਉਤਸ਼ਾਹ ਨਾਲ ਜਿਹੜੇ ਸਾਰੇ ਮਤਲਬ ਵੋਟਰ ਹੈ, ਆਪਣੇ ਮਤ ਦਾ ਦਾਨ ਕਰ ਰਹੇ ਆ। ਮਤਦਾਨ ਦਾ ਮਤਲਬ ਹੁੰਦਾ ਵੀ ਤੁਸੀਂ ਆਪਣੀ ਮੱਤ ਹੈ ਜਿਹੜੀ, ਉਹ ਆਪਦੇ ਭਵਿੱਖ ਲਈ ਦਾਨ ਕਰਨੀ ਹੈ, ਆਪਣੇ ਨੁਮਾਇੰਦੇ ਚੁਣਨੇ ਨੇ। ਔਰ ਸੋ ਬੜੀ ਖੁਸ਼ੀ ਹੋਈ ਔਰ ਸਾਰੇ ਕੈਂਡੀਡੇਟ ਲਗਭਗ ਇਕੱਠੇ ਹੋ ਕੇ ਖੜੇ ਨੇ ਹਨਾ, ਪੂਰੀ ਸ਼ਾਂਤੀ ਹੈ, ਭਾਈਚਾਰਕ ਸਾਂਝ ਹੈ ਔਰ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਪੂਰੀ ਸ਼ਾਂਤੀ ਨਾਲ, ਭਾਈਚਾਰਕ ਸਾਂਝ ਨਾਲ ਇਹ ਵੋਟਾਂ ਪੈਣ ਔਰ ਲੋਕ ਜਿਹੜਾ ਆਪਣਾ ਇਹ ਡੈਮੋਕ੍ਰੈਟਿਕ ਰਾਈਟ ਹੈ ਜਿਹੜਾ, ਉਹਦਾ ਇਸਤੇਮਾਲ ਕਰਨ ਔਰ ਜਿਹੜੀ ਇਹ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਹੈ, ਲੋਕਤੰਤਰ ਹੈ ਜਿਹੜਾ, ਸਾਡੇ ਲੋਕਤੰਤਰ ਦੀ ਨੀਂਹ ਹੈ, ਉਹ ਹੋਰ ਮਜ਼ਬੂਤ ਹੋਵੇ ਤਾਂ ਜੋ ਬੁਨਿਆਦੀ ਜਿਹੜਾ ਢਾਂਚਾ ਹੈ, ਉਹਨੂੰ ਵਿਕਸਿਤ ਕਰਨ 'ਚ ਅਸੀਂ ਮਤਲਬ ਸਰਕਾਰਾਂ ਉਹਦੀ ਮਦਦ ਕਰ ਸਕਣ।
ਕੁਝ ਜਿਹੜੇ ਵਿਰੋਧੀ ਧਿਰ ਦੇ ਬੰਦੇ, ਉਹਨਾਂ ਵੱਲੋਂ ਖਦਸ਼ੇ ਜਤਾਏ ਜਾ ਰਹੇ ਸੀ ਵੀ ਕਿਸ ਤਰ੍ਹਾਂ ਦੀ ਸਰਕਾਰ, ਮੌਜੂਦਾ ਸਰਕਾਰ ਧੱਕਾ ਕਰੂਗੀ।
ਨਹੀਂ ਨਹੀਂ, ਦੇਖੋ, ਇਸ ਤਰ੍ਹਾਂ ਦਾ ਕੋਈ ਨਾ ਹੀ ਪਹਿਲਾਂ ਮੋਟਿਵ ਰਿਹਾ, ਨਾ ਹੀ ਹੋਣਾ। ਇਸ ਤਰ੍ਹਾਂ ਦਾ ਕੋਈ ਮਤਲਬ ਨਹੀਂ ਹੈ ਵੀ ਕੋਈ ਧੱਕਾ ਨਹੀਂ ਕਰਨਾ ਔਰ ਬਿਲਕੁਲ ਸਹੀ ਤਰੀਕੇ ਨਾਲ, ਪਾਰਦਰਸ਼ੀ ਤਰੀਕੇ ਨਾਲ ਜਿਹੜਾ ਹੈਗਾ ਇਹ ਵੋਟਾਂ ਹੋ ਰਹੀਆਂ। ਸਰਕਾਰ ਦਾ ਦਾਅਵਾ ਵੀ ਹੈ ਔਰ ਸਾਡਾ ਵਾਅਦਾ ਵੀ। ਬੜਾ ਸ਼ਾਂਤੀਪੂਰਵਕ ਤੇ ਬੜੇ ਉਤਸ਼ਾਹ ਨਾਲ ਜਿਹੜੇ ਸਾਰੇ ਮਤਲਬ ਵੋਟਰ ਹੈ, ਆਪਣੇ ਮਤ ਦਾ ਦਾਨ ਕਰ ਰਹੇ ਆ। ਮਤਦਾਨ ਦਾ ਮਤਲਬ ਹੁੰਦਾ ਵੀ ਤੁਸੀਂ ਆਪਣੀ ਮੱਤ ਹੈ ਜਿਹੜੀ, ਉਹ ਆਪਦੇ ਭਵਿੱਖ ਲਈ ਦਾਨ ਕਰਨੀ ਹੈ, ਆਪਣੇ ਨੁਮਾਇੰਦੇ ਚੁਣਨੇ ਨੇ। ਔਰ ਸੋ ਬੜੀ ਖੁਸ਼ੀ ਹੋਈ ਔਰ ਸਾਰੇ ਕੈਂਡੀਡੇਟ ਲਗਭਗ ਇਕੱਠੇ ਹੋ ਕੇ ਖੜੇ ਨੇ ਹਨਾ, ਪੂਰੀ ਸ਼ਾਂਤੀ ਹੈ, ਭਾਈਚਾਰਕ ਸਾਂਝ ਹੈ ਔਰ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਪੂਰੀ ਸ਼ਾਂਤੀ ਨਾਲ, ਭਾਈਚਾਰਕ ਸਾਂਝ ਨਾਲ ਇਹ ਵੋਟਾਂ ਪੈਣ ਔਰ ਲੋਕ ਜਿਹੜਾ ਆਪਣਾ ਇਹ ਡੈਮੋਕ੍ਰੈਟਿਕ ਰਾਈਟ ਹੈ ਜਿਹੜਾ, ਉਹਦਾ ਇਸਤੇਮਾਲ ਕਰਨ ਔਰ ਜਿਹੜੀ ਇਹ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਹੈ, ਲੋਕਤੰਤਰ ਹੈ ਜਿਹੜਾ, ਸਾਡੇ ਲੋਕਤੰਤਰ ਦੀ ਨੀਂਹ ਹੈ, ਉਹ ਹੋਰ ਮਜ਼ਬੂਤ ਹੋਵੇ ਤਾਂ ਜੋ ਬੁਨਿਆਦੀ ਜਿਹੜਾ ਢਾਂਚਾ ਹੈ, ਉਹਨੂੰ ਵਿਕਸਿਤ ਕਰਨ 'ਚ ਅਸੀਂ ਮਤਲਬ ਸਰਕਾਰਾਂ ਉਹਦੀ ਮਦਦ ਕਰ ਸਕਣ।
ਕੁਝ ਜਿਹੜੇ ਵਿਰੋਧੀ ਧਿਰ ਦੇ ਬੰਦੇ, ਉਹਨਾਂ ਵੱਲੋਂ ਖਦਸ਼ੇ ਜਤਾਏ ਜਾ ਰਹੇ ਸੀ ਵੀ ਕਿਸ ਤਰ੍ਹਾਂ ਦੀ ਸਰਕਾਰ, ਮੌਜੂਦਾ ਸਰਕਾਰ ਧੱਕਾ ਕਰੂਗੀ।
ਨਹੀਂ ਨਹੀਂ, ਦੇਖੋ, ਇਸ ਤਰ੍ਹਾਂ ਦਾ ਕੋਈ ਨਾ ਹੀ ਪਹਿਲਾਂ ਮੋਟਿਵ ਰਿਹਾ, ਨਾ ਹੀ ਹੋਣਾ। ਇਸ ਤਰ੍ਹਾਂ ਦਾ ਕੋਈ ਮਤਲਬ ਨਹੀਂ ਹੈ ਵੀ ਕੋਈ ਧੱਕਾ ਨਹੀਂ ਕਰਨਾ ਔਰ ਬਿਲਕੁਲ ਸਹੀ ਤਰੀਕੇ ਨਾਲ, ਪਾਰਦਰਸ਼ੀ ਤਰੀਕੇ ਨਾਲ ਜਿਹੜਾ ਹੈਗਾ ਇਹ ਵੋਟਾਂ ਹੋ ਰਹੀਆਂ। ਸਰਕਾਰ ਦਾ ਦਾਅਵਾ ਵੀ ਹੈ ਔਰ ਸਾਡਾ ਵਾਅਦਾ ਵੀ। ਬੜਾ ਸ਼ਾਂਤੀਪੂਰਵਕ ਤੇ ਬੜੇ ਉਤਸ਼ਾਹ ਨਾਲ ਜਿਹੜੇ ਸਾਰੇ ਮਤਲਬ ਵੋਟਰ ਹੈ, ਆਪਣੇ ਮਤ ਦਾ ਦਾਨ ਕਰ ਰਹੇ ਆ। ਮਤਦਾਨ ਦਾ ਮਤਲਬ ਹੁੰਦਾ ਵੀ ਤੁਸੀਂ ਆਪਣੀ ਮੱਤ ਹੈ ਜਿਹੜੀ, ਉਹ ਆਪਦੇ ਭਵਿੱਖ ਲਈ ਦਾਨ ਕਰਨੀ ਹੈ, ਆਪਣੇ ਨੁਮਾਇੰਦੇ ਚੁਣਨੇ ਨੇ। ਔਰ ਸੋ ਬੜੀ ਖੁਸ਼ੀ ਹੋਈ ਔਰ ਸਾਰੇ ਕੈਂਡੀਡੇਟ ਲਗਭਗ ਇਕੱਠੇ ਹੋ ਕੇ ਖੜੇ ਨੇ ਹਨਾ, ਪੂਰੀ ਸ਼ਾਂਤੀ ਹੈ, ਭਾਈਚਾਰਕ ਸਾਂਝ ਹੈ ਔਰ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਪੂਰੀ ਸ਼ਾਂਤੀ ਨਾਲ, ਭਾਈਚਾਰਕ ਸਾਂਝ ਨਾਲ ਇਹ ਵੋਟਾਂ ਪੈਣ ਔਰ ਲੋਕ ਜਿਹੜਾ ਆਪਣਾ ਇਹ ਡੈਮੋਕ੍ਰੈਟਿਕ ਰਾਈਟ ਹੈ ਜਿਹੜਾ, ਉਹਦਾ ਇਸਤੇਮਾਲ ਕਰਨ ਔਰ ਜਿਹੜੀ ਇਹ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਹੈ, ਲੋਕਤੰਤਰ ਹੈ ਜਿਹੜਾ, ਸਾਡੇ ਲੋਕਤੰਤਰ ਦੀ ਨੀਂਹ ਹੈ, ਉਹ ਹੋਰ ਮਜ਼ਬੂਤ ਹੋਵੇ ਤਾਂ ਜੋ ਬੁਨਿਆਦੀ ਜਿਹੜਾ ਢਾਂਚਾ ਹੈ, ਉਹਨੂੰ ਵਿਕਸਿਤ ਕਰਨ 'ਚ ਅਸੀਂ ਮਤਲਬ ਸਰਕਾਰਾਂ ਉਹਦੀ ਮਦਦ ਕਰ ਸਕਣ।
ਕੁਛ ਜਿਹੜੇ ਵਿਰੋਧੀ ਧਿਰ ਦੇ ਬੰਦੇ ਉਹਨਾਂ ਵੱਲੋਂ ਖਾਸੇ ਜਤਾਏ ਜਾ ਰਹੇ ਸੀ ਵੀ ਕਿਸ ਤਰ੍ਹਾਂ ਦੀ ਸਰਕਾਰ ਮੌਜੂਦਾ ਸਰਕਾਰ ਧੱਕਾ ਕਰੂਗੀ।
ਨਹੀਂ ਨਹੀਂ, ਦੇਖੋ, ਇਸ ਤਰ੍ਹਾਂ ਦਾ ਕੋਈ ਨਾ ਹੀ ਪਹਿਲਾਂ ਮੋਟਿਵ ਰਿਹਾ, ਨਾ ਹੀ ਹੁਣ ਹੈ। ਇਸ ਤਰ੍ਹਾਂ ਦਾ ਕੋਈ ਮਤਲਬ ਨਹੀਂ ਹੈ ਵੀ ਕੋਈ ਧੱਕਾ ਨਹੀਂ ਕਰਨਾ ਔਰ ਬਿਲਕੁਲ ਸਹੀ ਤਰੀਕੇ ਨਾਲ, ਪਾਰਦਰਸ਼ੀ ਤਰੀਕੇ ਨਾਲ ਜਿਹੜਾ ਹੈਗਾ ਇਹ ਵੋਟਾਂ ਹੋ ਰਹੀਆਂ। ਸਰਕਾਰ ਦਾ ਦਾਅਵਾ ਵੀ ਹੈ ਔਰ ਸਾਡਾ ਵਾਅਦਾ ਵੀ।